ਅੱਜ ਤੁਹਾਨੂੰ ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਅਧੀਨ ਪੈਂਦੇ ਪਿੰਡ ਦਕੋਹੇ ਦੇ ਸਤਨਾਮ ਸਿੰਘ ਨਾਲ ਮਿਲਾਉਣ ਜਾ ਰਹੇ ਹਾਂ, ਜੋ ਦੋਨੋਂ ਹੀ ਭੈਣ ਭਰਾ ਹੈਂਡੀਕੈਪ ਨੇ ਤੇ ਸਰਕਾਰੀ ਸਹੂਲਤਾਂ ਤੋਂ ਵਾਂਝੇ ਨੇ। ਆਓ ਜਾਣਦੇ ਹਾਂ ਉਹਨਾਂ ਦੇ ਜ਼ਬਾਨੀ ਉਹਨਾਂ ਦਾ ਕੀ ਕਹਿਣਾ ਹੈ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਈ ਸਤਨਾਮ ਸਿੰਘ, ਪਿੰਡ ਦਕੋਹਾ, ਡਿਸਟ੍ਰਿਕਟ ਗੁਰਦਾਸਪੁਰ ਤੋਂ। ਅਸੀਂ ਦੋ ਭੈਣ ਭਰਾ ਹਾਂ ਤੇ ਦੋਵੇਂ ਹੈਂਡੀਕੈਪ ਹਾਂ ਤੇ ਸਾਡੇ ਘਰ ਦੀ ਛੱਤ ਵੀ ਕੱਚੀ ਆ ਤੇ ਘਰ ਵੀ ਕੱਚਾ ਹੀ ਆ ਤੇ ਸਾਡੇ ਵੱਧ ਤੋਂ ਵੱਧ ਸਹਾਇਤਾ ਕੀਤੀ ਜਾਵੇ ਤੇ ਸਰਕਾਰੀ ਸੰਸਥਾਵਾਂ ਤੱਕ ਸਾਡੀ ਇਹ ਵੀਡੀਓ ਪਹੁੰਚਾਈ ਜਾਵੇ ਜਾਂ ਸਰਕਾਰੀ ਮੁਲਾਜ਼ਮਾਂ ਤੱਕ ਜਾਂ ਸਰਕਾਰੀ ਮਹਿਕਮੇ ਤੱਕ, ਤੇ ਉਸ ਤੋਂ ਉਪਰੰਤ ਸਾਡੀ ਜੋ ਸੰਸਥਾਵਾਂ ਨੇ ਉਹ ਸਾਡੀ ਹੈਲਪ ਕਰਨ ਤੇ ਸਾਡੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ। ਸਾਡੀਆਂ ਛੱਤਾਂ ਜਿਹੜੀਆਂ ਪਾਣੀ ਨਾਲ ਚੋਂਦੀਆਂ ਵਾ ਤੇ ਕਿਸੇ ਵੇਲੇ ਵੀ ਤਾਂਹ ਠਾਂਹ ਡਿੱਗ ਸਕਦੀਆਂ ਵਾ ਤੇ ਸੌਣਾ, ਬਹਿਣਾ, ਰਹਿਣਾ ਬਹੁਤ ਮੁਸ਼ਕਲ ਆ। ਤੇ ਅਸੀਂ ਦੋਵੇਂ ਭੈਣ ਭਰਾ ਹੈਂਡੀਕੈਪ ਆ, ਸਾਡੇ ਮਾਤਾ ਪਿਤਾ ਜੀ ਦੀ ਡੈਥ ਹੋ ਚੁੱਕੀ ਆ, ਅਸੀਂ ਦੋਵੇਂ ਰਹਿੰਦੇ ਆ ਇੱਥੇ। ਤੇ ਕਿਸੇ ਵੀ ਵੀਰ ਭਰਾ ਨੇ ਮੇਰੀ ਹੈਲਪ ਕਰਨੀ ਹੋਵੇ, ਮੇਰਾ ਨੰਬਰ ਆ 9815459699। ਇਸ ਨੰਬਰ ਤੇ ਮੇਰੇ ਨਾਲ ਕਨੈਕਟ ਕਰ ਸਕਦਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਆ ਪਿੰਡ ਦਕੋਹਾ, ਜ਼ਿਲ੍ਹਾ ਗੁਰਦਾਸਪੁਰ, ਨੇੜੇ ਘੁਮਾਣ ਤੋਂ ਬਿਲੋਂਗ ਕਰਦੇ ਆ। ਤੇ ਵੀਰ ਜੀ, ਕਿਰਪਾ ਇਹੋ ਹੀ ਆ ਵੀ ਆ ਵੇਖ ਲਓ ਗਰੀਬਾਂ ਦਾ ਹਾਲ, ਅਸੀਂ ਭੈਣ ਭਰਾ ਹੀ ਆ, ਹੈਂਡੀਕੈਪ ਆ ਤੇ ਆ ਬਾਲਟੇ ਰੱਖੇ ਆ, ਬਹੁਤ ਮੰਦਾ ਹਾਲ ਆ, ਹੜ੍ਹਾਂ ਤੋਂ ਵੀ ਜ਼ਿਆਦਾ ਹਾਲ ਮੰਦਾ ਹੋ ਗਿਆ। ਛੱਤਾਂ ਸਾਰੀਆਂ ਚੋਣ ਡੀਆਂ ਵਾ, ਬੁਰੇ ਹਾਲ ਆ। ਤੇ ਜੋ ਵੀ ਭੈਣ ਭਰਾ ਸਾਡੀ ਗਰੀਬਾਂ ਦੀ ਮਦਦ ਕਰਨੀ ਚਾਹੁੰਦਾ ਆ, ਮੇਰੇ ਬ੍ਰਦਰ ਨੇ ਨੰਬਰ ਦਿੱਤੇ ਆ। ਤੇ ਇਸ ਕਰਕੇ ਸਾਡੀ ਥੋੜੀ ਬਹੁਤੀ ਜੋ ਵੀ ਹੋ ਸਕੇ ਤੇ ਮੇਰਾ ਮਦਦ ਕੀਤੀ ਜਾਵੇ ਤੇ ਸਾਨੂੰ ਗਰੀਬਾਂ ਨੂੰ ਇਹ ਛੱਤਾਂ ਪਾ ਕੇ ਦਿੱਤੀਆਂ ਜਾਣ, ਜਿਹਦੇ ਨਾਲ ਸਾਡਾ ਭੈਣ ਭਰਾਵਾਂ ਦਾ ਥੋੜਾ ਸੌਖਾ ਗੁਜ਼ਾਰਾ ਹੋ ਜੇ।